ਤੋਂ ਲਾ ਕੇ 50,000 ਦੀ ਆਬਾਦੀ ਆ। ਜਿਹੜਾ ਪਾਣੀ ਉਹ ਕਿੱਧਰ ਨੂੰ ਜਾਣਾ ਹੈ? ਮੈਂ ਇੱਕ ਵਾਰੀ ਇਹ ਆਇਆ, ਮੈਂ ਕਿਹਾ ਵੀ ਜਿਹੜਾ ਗੰਦਾ ਪਾਣੀ ਹੈ ਵੀ ਉਹ ਤੁਸੀਂ ਲਾਂਡਰਾ ਨਦੀ 'ਚ ਗੇਰ ਦਿਓ। ਉਹ ਕਹਿੰਦਾ ਵੀ ਹੈਪੀ ਜੀ, ਕਹਿੰਦਾ ਕਿਹੜਾ ਜ਼ਿੰਮੇਵਾਰੀ ਲਵੇ? 20 20 ਦਫ਼ਤਰਾਂ 'ਚ ਗੇੜੇ ਮਾਰਨੇ ਪੈਂਦੇ ਆ, ਅੱਗੇ ਅਫਸਰ ਸਾਈਨ ਨਹੀਂ ਕਰਦੇ ਵੀ ਕਦੀ PWD, ਕਦੀ ਜੰਗਲਾਤ ਮਹਿਕਮਾ, ਕਦੀ ਕਿਸੇ ਮਹਿਕਮੇ ਕੋਲ ਜਾਣਾ ਪੈਂਦਾ। ਦਰਅਸਲ ਜਿਹੜੇ ਅਫਸਰ ਆ, ਉਹ ਕੰਮ ਕਰਕੇ ਰਾਜ਼ੀ ਨਹੀਂ ਹੈਗੇ। ਅਫਸਰਾਂ ਦਾ ਜਿਹੜੀ ਹੈ, ਅਫਸਰ ਸਿਰਫ ਖਰੜ ਨਗਰ ਕੌਂਸਲ ਦੇ ਵਿੱਚ ਪੈਸਾ ਬਣਾਉਣ ਆਉਂਦੇ ਆ। ਹੁਣ ਵੀ 4-500 ਕਰੋੜ ਰੁਪਈਆ ਪਿਆ ਸਾਡੇ ਨਗਰ ਕੌਂਸਲ ਕੋਲ। ਸਾਡਾ ਜਿਹੜਾ ਖਰੜ ਦਾ ਕੈਨੇਡਾ ਅਮਰੀਕਾ ਦਾ ਵੀ ਉੱਪਰ ਬਣ ਸਕਦਾ, 4-500 ਕਰੋੜ ਦਾ ਕਾਇਆ ਕਲਪ ਕਰ ਦਿੰਦਾ। ਸੋ ਇਹ ਪੈਸਾ ਪਤਾ ਨਹੀਂ ਕਿਹਨੇ ਖਾਣਾ, ਕਿਹਨੇ ਕਿੱਥੇ ਲੈ ਕੇ ਜਾਣਾ। ਤੁਸੀਂ ਲੋਕ ਦੇਖੋ, ਨਕਸ਼ੇ ਦੀ ਫੀਸ ਲੈਂਦੇ ਹੋ, ਨਕਸ਼ਾ ਤੁਸੀਂ ਪਾਸ ਕਰਾਉਂਦੇ ਹੋ, ਇੱਕ ਕੋਠੀ ਤੇ ਘੱਟੋ ਘੱਟ 10 ਲੱਖ ਰੁਪਇਆ ਲੱਗ ਜਾਂਦਾ 200 ਗਜ਼ ਦੀ ਕੋਠੀ ਤੇ ਪਾਸ ਕਰਾਉਣ ਲਈ। ਜਿਹੜੀ ਆ ਰਿਸ਼ਵਤਾਂ ਪਤਾ ਨਹੀਂ ਉਹ ਵੀ ਚੱਲਦੀਆਂ, ਉਹ ਲੱਗ ਜਾਂਦੀਆਂ, ਠੀਕ ਹੈ। ਸੋ ਮੈਂ ਫੇਰ ਬੇਨਤੀ ਕਰਦਾ, ਸਾਡਾ ਗੰਜਾ ਵੀਰ, ਅਸੀਂ ਤਾਂ ਉਹ ਕਾਮਰੇਡ ਟਾਈਪ ਬੰਦੇ ਆ, ਅਸੀਂ ਤਾਂ ਲੜਨਾ ਹੈ, ਸਰਕਾਰ ਚਾਹੇ ਸਾਡੀ ਹੋਵੇ ਚਾਹੇ ਅਸੀਂ, ਜਿਹੜਾ ਬੰਦਾ ਆਪਣੀ ਸਰਕਾਰ ਦੇ ਬਰਖਲਾਫ ਨਹੀਂ ਬੋਲਦਾ, ਉਹ ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਰਾਤ ਨੂੰ ਗਾਲਾਂ ਕੱਢਦਾ, ਯਾਰ ਇੱਥੇ ਵੀ ਗਲਤ ਕੰਮ ਹੋ ਰਿਹਾ, ਇੱਥੇ ਵੀ ਗਲਤ ਕੰਮ ਹੋ ਰਿਹਾ। ਸੋ ਗੰਜਾ ਵੀਰ ਹੋ ਗਿਆ, ਚਾਹੇ ਸਾਡਾ ਕਾਂਤਾ ਵੀਰ ਹੋ ਗਿਆ, ਪਰਮ, ਅਸੀਂ ਇਕੱਠੇ ਰਹੇ ਆ, ਇਕੱਠੇ ਅਸੀਂ ਰਾਜਨੀਤੀ ਦਾ ਸਫ਼ਰ ਸ਼ੁਰੂ ਕਰਿਆ। ਸਾਡੇ ਮਾਤਾ ਸਮਾਨ ਸਾਡੇ ਬੈਠੇ ਆ, ਸਾਨੂੰ ਤਾਂ ਸਾਡੀ ਤਾਂ ਮਾਤਾ ਹੀ ਹੈ ਲਖਵਿੰਦਰ ਕੌਰ ਗਰਚਾ ਵੀ, ਹਮੇਸ਼ਾ ਸਾਡੇ ਸਿਰ ਤੇ ਉਹਨਾਂ ਦਾ ਹੱਥ ਰਿਹਾ। ਸੋ ਮੈਂ ਸਾਰੇ ਹੁਣ ਵੀ ਹੱਥ ਅੱਗੇ ਵੀ ਤੇ ਰਹੂਗਾ ਜਿੰਨੀ ਦੇਰ ਜਿੰਦੇ ਆ। ਕਹਿੰਦੇ ਵੀ ਹੈਪੀ ਤੂੰ ਮੇਰਾ ਮੁੰਡਾ ਹੈ, ਸਾਨੂੰ, ਮੈਨੂੰ, ਗੰਜੇ ਨੂੰ, ਪਰਮ ਨੂੰ, ਸਾਰਿਆਂ ਨੂੰ ਇਹ ਆਪਣੇ ਬੱਚੇ ਮੰਨਦੇ ਆ। ਇਹਨਾਂ ਦਾ ਇੱਕ ਬੇਟਾ ਸੀ ਉਹਦੀ ਡੈਥ ਹੋਈ, ਉਹ ਤੋਂ ਬਾਅਦ ਸਾਨੂੰ ਪਿਆਰ ਕਰਦੇ ਆ। ਸੋ ਗੱਲ ਕਹਿਣੀ ਨਹੀਂ ਚਾਹੀਦੀ, ਕਈ ਵਾਰੀ ਕਰ ਹੋ ਜਾਂਦੀ ਆ, ਕਿਉਂਕਿ ਜਿਹੜਾ ਪਿਆਰ ਕਰਦਾ ਉਹਦੇ ਬਾਰੇ ਗੱਲ ਕਰ ਹੁੰਦੀ ਹੈ, ਏਦਾਂ ਤਾਂ ਦੁਨੀਆ ਬਹੁਤ ਤੁਰੀ ਫਿਰਦੀ ਹੈ। ਸੋ ਮੈਂ ਜਸਪਾਲ ਸਿੰਘ ਜੀ ਸਾਡੇ ਆਏ ਹੋਏ ਆ ਕਿਸਾਨ ਯੂਨੀਅਨ ਤੋਂ, ਮੈਂ ਫੇਰ ਕਹਿੰਦਾ ਵੀ ਜਿਹੜਾ ਬੀਬੀ ਚੁਟਕੀਆਂ ਮਾਰਦੀ ਸੀ, ਉਹਨੂੰ ਬੇਨਤੀ ਕਰੋ ਕਿ ਆ ਕੇ ਜਿਹੜਾ 5 ਮਿੰਟ ਦੇ ਵਿੱਚ ਜਿਹੜਾ ਮਸਲਾ ਹੱਲ ਕਰੇ। ਸਾਨੂੰ ਉਰੇ MSP ਨਹੀਂ ਚਾਹੀਦੀ, ਨਹੀਂ ਤੇ ਜਿਹੜੀਆਂ ਸਾਡੀਆਂ ਸੜਕਾਂ ਟੁੱਟੀਆਂ ਹੋਈਆਂ, ਮੈਂ 5 ਮਿੰਟ ਨਹੀਂ ਕਹਿੰਦਾ, 5 ਦਿਨ ਦਾ ਟਾਈਮ ਦਿੰਦਾ, 15 ਦਿਨ ਦਾ ਦਿੰਦਾ ਵੀ ਜਿਹੜਾ ਤੂੰ ਖਰੜ ਦੀ ਕਾਇਆ ਕਲਪ ਕਰ ਦੇ। ਬਹੁਤ ਤਕੜੀ ਮਸ਼ੀਨਰੀ ਹੈ ਨਗਰ ਕੌਂਸਲ ਕੋਲ, ਕਰਨ ਨੂੰ ਕੀ ਨਹੀਂ ਹੋ ਸਕਦਾ। ਸੋ ਤੁਹਾਡੀ ਨੀਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਸਕਦਾ ਹੈ। ਸੋ ਮੈਂ ਉਹਨਾਂ ਦਾ ਆਜ਼ਾਦ ਕਰਕੇ ਕਿਸੇ ਦੇ ਬਰਖਲਾਫ ਕੋਈ ਗੱਲਬਾਤ ਕਹਿ ਗਿਆ ਹੋਵਾਂ, ਸੋ ਤੁਹਾਡਾ ਆਪਣਾ Amrik Singh ਹੈਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਈ ਹੈਪੀ Amrik Singh. ਮੇਰੀ ਬੇਨਤੀ ਆ ਬੁਲਾਰਿਆਂ ਨੂੰ ਕਿ ਟਾਈਮ ਘੱਟ ਤੋਂ ਘੱਟ ਲੈ ਕੇ ਵੱਧ ਚੰਗੇ ਲਫ਼ਜ਼ਾਂ ਦੇ ਵਿੱਚ ਆਪਾਂ ਜਿਹੜੇ ਆਪਣੇ ਚੰਗੇ ਸ਼ਬਦਾਂ ਦੇ ਵਿੱਚ ਆਪਣੀ ਗੱਲ ਜਿਹੜੀ ਕਹਿਣੀ ਹੈ ਉਹਨੂੰ ਕਰੀਏ। ਇੱਕ ਬੇਨਤੀ ਹੋਰ ਹੈ ਕਿ ਅੱਜ ਇਹ ਰੋਸ ਧਰਨਾ ਪ੍ਰਦਰਸ਼ਨ।